Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫਾਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਨਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਨਾਨੀ ਮੂਲ ਦਾ ਹੀ ਹੈ, ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫਾਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ।
ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ, ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫੋਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ। ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫੋਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ। ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years.
Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫੋਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ, ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫੋਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ। ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫਾਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ। ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ।
ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫੋਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ, ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
ਆਸਟ੍ਰੇਲੀਅਨ ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫਾਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ, ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।
Oh, mate, don't say that, because that irritates me and I punch blokes in the mouth for saying that. Don't you dare say that. My family have been in this country for a hundred and forty years. Right? So you, and if you say anything like that, I have on many occasions punched blokes in the mouth, right? So I'm restraining myself today. Don't say it.
Australian ਲੋਕਾਂ ਦੇ ਇੱਕ ਸਮੂਹ ਨੇ ਇਕੱਤੀ ਅਗਸਤ ਨੂੰ ਮਾਰਚ ਫਾਰ ਆਸਟ੍ਰੇਲੀਆ ਦੇ ਸਿਰਲੇਖ ਹੇਠ ਵਿਰੋਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾਈ ਹੈ। ਇਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਪ੍ਰਵਾਸ ਖਤਮ ਕਰਨ ਅਤੇ ਆਸਟ੍ਰੇਲੀਆ ਦੀ ਪਛਾਣ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਲਈ ਕੀਤਾ ਜਾ ਰਿਹਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਐਮਪੀ ਬੌਬ ਕੈਟਰ ਕਰ ਰਹੇ ਹਨ। ਉਹਨਾਂ ਨੇ ਇਮੀਗ੍ਰੇਸ਼ਨ ਵਿਰੋਧੀ ਰੈਲੀ ਲਈ ਸਮਰਥਨ ਜੁਟਾਉਣ ਖਾਤਰ ਇੱਕ ਪ੍ਰੈਸ ਕਾਨਫਰੰਸ ਰੱਖੀ, ਪਰੰਤੂ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਇੱਕ ਪੱਤਰਕਾਰ ਨੇ ਬੌਬ ਨੂੰ ਲਿਬਲਾਨੀ ਮੂਲ ਦੇ ਹੋਣ ਸੰਬੰਧੀ ਸਵਾਲ ਪੁੱਛ ਲਿਆ। ਇਸ ਤੇ ਬੌਬ ਬੁਰੀ ਤਰ੍ਹਾਂ ਨਾਲ ਭੜਕ ਗਿਆ ਤੇ ਪੱਤਰਕਾਰ ਨੂੰ ਮੂੰਹ ਤੋੜਨ ਦੀ ਧਮਕੀ ਦੇ ਦਿੱਤੀ ਅਤੇ ਅਜਿਹਾ ਸਵਾਲ ਅੱਗੇ ਤੋਂ ਨਾ ਕਰਨ ਦੀ ਵੀ ਸਖਤ ਤਾਕੀਦ ਕੀਤੀ।
Oh, mate, don't say that because that irritates me and I punch blokes in the mouth for saying that. Don't you dare say that. My family have been in this country for a hundred and forty years, right? So you, and if you say anything like that, I have on many occasions punched blokes in the mouth, right? So I'm restraining myself today. Don't say it. Uh, I'm not listening to you. You're out.
ਦਰਅਸਲ ਬੌਬ ਕੈਟਰ ਲਿਬਲਾਨੀ ਮੂਲ ਦਾ ਹੀ ਹੈ, ਬੇਸ਼ੱਕ ਉਸ ਦਾ ਦਾਦਾ ਇੱਕ ਸੌ ਚਾਲੀ ਸਾਲ ਪਹਿਲਾਂ ਆਸਟ੍ਰੇਲੀਆ ਆ ਗਿਆ ਸੀ। ਇਸ ਸਵਾਲ ਤੇ ਬੌਬ ਨੇ ਨਸਲਵਾਦ ਦਾ ਵੀ ਰੌਲਾ ਪਾ ਲਿਆ। ਪੱਤਰਕਾਰਾਂ ਨਾਲ ਹੋਈ ਗਰਮਾ ਗਰਮੀ ਕਾਰਨ ਇਸ ਰੈਲੀ 'ਚ ਸਮਰਥਨ ਦੇਣ ਵਾਲੇ ਲੋਕ ਇੱਕ ਵੇਲੇ ਤਾਂ ਦੁਚਿੱਤੀ ਦੇ ਵਿੱਚ ਪੈ ਗਏ। ਇਸ ਰੌਲੇ ਤੋਂ ਬਾਅਦ ਬੌਬ ਨੇ ਇੱਕ ਪੋਸਟ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਇੱਕ ਮਾਣਮੱਤਾ ਆਸਟ੍ਰੇਲੀਅਨ ਹਾਂ। ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੇਰਾ ਜਨਮ ਕਿੱਥੇ ਹੋਇਆ ਤੇ ਮੇਰੇ ਪੂਰਵਜ ਕਿੱਥੋਂ ਆਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਰੈਲੀ ਦਾ ਦੱਬੇ ਸੁਰ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ।